ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਸਰਦਾਰ ਮਹਾਂ ਸਿੰਘ ਸੁਕਰਚੱਕੀਆ ਮਿਸਲ ਦੇ ਸਰਦਾਰ ਦੇ ਘਰ ਹੋਇਆ। ਇੱਕ ਛੋਟੇ ਸਰਦਾਰ ਦੇ ਘਰ ਜਨਮ ਲੈ ਕੇ ਆਪਣੀ ਯੋਗਤਾ, ਹਿੰਮਤ ਅਤੇ ਸਿਆਣਪ ਦੇ ਨਾਲ ਆਪ ਇੱਕ ਵਿਸ਼ਾਲ ਸਲਤਨਤ ਦੇ ਮਹਾਰਾਜਾ ਬਣੇ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਚਲਾਏ ਗਏ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਇੱਕ ਸਿੱਕੇ ਦਾ ਮੁੱਲ ਇੰਗਲੈਂਡ ਦੇ ਤੇਰਾਂ ਪੌਂਡ ਦੇ ਬਰਾਬਰ ਹੁੰਦਾ ਸੀ। ਪੰਜਾਬ ਦੀਆਂ ਬਣੀਆਂ ਚੀਜ਼ਾਂ ਬਾਹਰਲੇ ਮੁਲਕਾਂ ਵਿੱਚ ਐਕਸਪੋਰਟ ਹੁੰਦੀਆਂ ਸਨ। ਲਾਹੌਰ ਵਿੱਚ ਪੰਜਾਬ ਦਾ ਆਪਣਾ ਬੰਦਰਗਾਹ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਹਿੰਦੂ, ਸਿੱਖ, ਮੁਸਲਮਾਨ ਅਤੇ ਯੂਰੋਪੀਅਨ ਇਤਨੇ ਰਲ ਮਿਲ ਕੇ ਰਹਿੰਦੇ ਸਨ ਕਿ ਆਪ ਜੀ ਦੇ ਚਾਲੀ ਸਾਲਾਂ ਦੇ ਰਾਜ ਵਿੱਚ ਇੱਕ ਵਾਰ ਵੀ ਕੋਈ ਦੰਗਾ ਨਹੀਂ ਹੋਇਆ, ਇੱਕ ਵੀ ਬੰਦੇ ਨੂੰ ਫਾਂਸੀ ਨਹੀਂ ਹੋਈ, ਇੱਕ ਵਾਰ ਵੀ ਮਹਾਰਾਜਾ ਦੇ ਖਿਲਾਫ ਕੋਈ ਬਗਾਵਤ ਨਹੀਂ ਹੋਈ। ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਏਸ਼ੀਆ ਦੀ ਸਭ ਤੋਂ ਤਗੜੀ ਫੌਜ ਸੀ। ਯੂਰਪ ਦੇ ਅਠਵੰਜਾ ਤੋਂ ਵੱਧ ਫੌਜੀ ਪੰਜਾਬ ਦੀ ਫੌਜ ਵਿੱਚ ਨੌਕਰੀ ਕਰਦੇ ਸਨ। ਆਪ ਆਪਣੇ ਆਪ ਨੂੰ ਮਹਾਰਾਜਾ ਨਹੀਂ, ਭਾਈ ਸਾਹਿਬ ਅਖਵਾਉਂਦੇ ਸਨ। ਆਪ ਕਦੇ ਤਖਤ ਤੇ ਨਹੀਂ ਬੈਠੇ ਸਨ, ਹਮੇਸ਼ਾ ਦਰੀ ਜਾਂ ਕੁਰਸੀ ਦੇ ਉੱਤੇ ਬੈਠਿਆ ਕਰਦੇ ਸਨ। ਆਪ ਜੀ ਦੇ ਦਰਬਾਰ ਵਿੱਚ ਗਰੀਬ ਤੋਂ ਗਰੀਬ ਬੰਦਾ ਵੀ ਆ ਸਕਦਾ ਸੀ। ਆਪ ਜੀ ਦੇ ਚਾਲੀ ਸਾਲਾਂ ਦੇ ਰਾਜ ਵਿੱਚ ਇੱਕ ਵੀ ਬਾਹਰਲਾ ਮੁਲਕ ਪੰਜਾਬ ਦੇ ਉੱਤੇ ਕਬਜ਼ਾ ਨਹੀਂ ਕਰ ਸਕਿਆ। ਆਪ ਜੀ ਨੇ ਅਫਗਾਨੀ ਹਮਲਾਵਰਾਂ ਨੂੰ ਪੰਜਾਬ ਤੋਂ ਭਜਾਇਆ ਹੀ ਨਹੀਂ, ਬਲਕਿ ਅਫਗਾਨਿਸਤਾਨ ਦੇ ਕਈ ਇਲਾਕੇ ਜਿੱਤ ਕੇ ਪੰਜਾਬ ਦੇ ਵਿੱਚ ਵੀ ਮਿਲਾ ਦਿੱਤੇ ਸਨ। ਆਪ ਜੀ ਨੇ ਦਸ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਜੀ ਦੇ ਨਾਲ ਪਹਿਲੀ ਜੰਗ ਲੜੀ ਸੀ। ਤੇਰਾਂ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਦੇ ਵੈਰੀ ਦਾ ਗੁਜਰਾਂਵਾਲਾ ਤੋਂ ਸਿਰ ਵੱਢ ਕੇ ਲਿਆਂਦਾ ਸੀ। ਆਪ ਦਿਆਲੂ ਇਤਨੇ ਸਨ ਕਿ ਬੰਦਿਆਂ ਨੂੰ ਸਿਰਫ ਜੰਗ ਦੇ ਵਿੱਚ ਹੀ ਮਾਰਦੇ ਸਨ। ਜੰਗ ਜਿੱਤ ਕੇ ਵੈਰੀਆਂ ਨੂੰ ਗਲ ਨਾਲ ਲਗਾਉਂਦੇ ਸਨ ਅਤੇ ਉਹਨਾਂ ਨੂੰ ਜਾਗੀਰਾਂ ਵੀ ਦਿੰਦੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਤੇ ਹੀ ਨਹੀਂ, ਬਲਕਿ ਲੋਕਾਂ ਦੇ ਦਿਲਾਂ ਤੇ ਵੀ ਰਾਜ ਕੀਤਾ। ਮਹਾਰਾਜਾ ਰਣਜੀਤ ਸਿੰਘ ਜੀ ਸਿੱਖ ਸਨ, ਜਿਨ੍ਹਾਂ ਦੇ ਰਾਜ ਦਾ ਨਾਮ ਖਾਲਸਾ ਰਾਜ ਸੀ, ਦਰਬਾਰ ਦਾ ਨਾਮ ਦਰਬਾਰੇ ਖਾਲਸਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿੱਥੇ ਸ੍ਰੀ ਹਰਿਮੰਦਰ ਸਾਹਿਬ ਦੀ ਸੋਨੇ ਦੀ ਸੇਵਾ ਕੀਤੀ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਦੀਆਂ ਇਮਾਰਤਾਂ ਬਣਵਾਈਆਂ, ਉੱਥੇ ਹੀ ਮੰਦਿਰਾਂ ਅਤੇ ਮਸਜਿਦਾਂ ਨੂੰ ਵੀ ਖੁੱਲ੍ਹ ਕੇ ਦਾਨ ਕੀਤੇ ਸਨ। ਮਹਾਰਾਜਾ ਰਣਜੀਤ ਸਿੰਘ ਜੀ ਨੇ ਪਹਿਲੀ ਵਾਰ ਪਵਿੱਤਰ ਕੁਰਾਨ ਦਾ ਪੰਜਾਬੀ ਦੇ ਵਿੱਚ ਅਨੁਵਾਦ ਕਰਵਾਇਆ ਸੀ। ਇਸੇ ਲਈ ਹੀ ਆਪ ਜੀ ਨੂੰ ਸ਼ੇਰੇ ਪੰਜਾਬ ਕਰਕੇ ਯਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।